ਵੀਰੇ, ਮੈਂ ਵਿੱਕੀ ਲਹਿਰਾ, ਟ੍ਰਿਪਲ ਏਸ ਦਾ ਓਨਰ ਸੀਗਾ ਜੀ, ਸੀਗਾ, ਕਿਉਂਕਿ ਇਹ ਤਾਂ ਮੱਚ ਚੁੱਕਿਆ। ਡੇਢ ਕੁ ਘੰਟਾ ਹੋ ਗਿਆ ਅੱਗ ਲੱਗੀ ਨੂੰ। ਆਈਏ ਵੀਰੇ, ਡੇਢ ਦੋ ਘੰਟੇ ਹੋ ਗਏ ਅੱਗ ਲੱਗੀ ਨੂੰ ਤੇ ਸਾਡੇ ਵਾਲਾ ਸ਼ੈੱਡ ਤਾਂ ਮੱਚ ਚੁੱਕਿਆ ਸੀਗਾ ਜੀ, ਸ਼ੈੱਡ ਤਾਂ ਮੱਚ ਚੁੱਕਿਆ ਸੀਗਾ। ਹਾਲੇ ਤੱਕ ਕੋਈ ਅਪਡੇਟ ਨਹੀਂ ਹੋਈ ਹੈਗੀ ਜੀ। ਬਾਲਟੀਆਂ ਨਾਲ ਅੱਗ ਬੁਝਾਉਣ ਆਇਆ ਪ੍ਰਸ਼ਾਸਨ, ਬਾਲਟੀਆਂ ਨਾਲ ਜੀ। ਪੈਂਹਠ ਬਾਈ ਦੋ ਸੌ ਪੰਤਾਲੀ ਦਾ ਸ਼ੈੱਡ ਸੀਗਾ ਜੀ। ਆਹ ਦੇਖੋ ਜੀ, ਬਾਲਟੀਆਂ ਨਾਲ ਅੱਗ ਬੁਝਾਉਣ ਆਇਆ ਪ੍ਰਸ਼ਾਸਨ। ਆਹ ਦੇਖ ਲਓ ਜੀ, ਆਹ ਦੇਖ ਲਓ ਜੀ, ਬਾਲਟੀਆਂ ਨਾਲ ਜੀ। ਵੀਰੇ, ਚਮਚੇ ਨਾਲ ਕਿਉਂ ਨਹੀਂ ਬੁਝਾ ਰਹੇ ਹੈਗੇ? ਹੈਲੋ ਹੈਲੋ, ਉਹ ਵੀਰੇ, ਚਮਚੇ ਨਾਲ ਬੁਝਾਓ ਯਾਰ। ਓਏ ਨਹੀਂ ਨਹੀਂ, ਆਏ ਨਹੀਂ, ਚਮਚੇ ਨਾਲ ਬੁਝਾਓ। ਨਹੀਂ, ਸ਼ੈੱਡ ਤੱਕ ਥੱਲੇ ਡਿੱਗੇ, ਚਮਚੇ ਨਾਲ ਬੁਝਾਓ ਨਾ। ਨਹੀਂ, ਫਾਇਰ ਬ੍ਰਿਗੇਡ ਲਹਿਰੇ ਤੇ ਨਹੀਂ ਹੈਗੀ ਯਾਰ। ਨਹੀਂ, ਚਮਚੇ ਨਾਲ ਬੁਝਾਉਂਗੇ ਤੁਸੀਂ? ਅਰੇ ਕੀ, ਆਹ ਦੇਖੋ, ਬਾਲਟੀਆਂ ਨਾਲ ਅੱਗ ਬੁਝਾ ਰਹੇ ਨੇ ਮੌਲ ਦੀਆਂ। ਬੁਝਾਈ ਵੀਰੇ, ਬੁਝ ਗਈ ਵੀਰੇ। ਆਹ ਦੇਖ, ਬਾਲਟੀਆਂ ਨਾਲ। ਹਾਂ ਵੀਰੇ, ਹੈ ਫਿਰ ਕਿਉਂ ਡਰਾਮੇ ਕਰ ਰਹੇ ਹੋ ਵੀਰੇ? ਫਿਰ ਕਾਹਦੇ ਡਰਾਮੇ ਕਰ ਰਹੇ ਹੋ? ਸਾਈਡ ਤੇ ਹੋ ਯਾਰ। ਆਹ ਦੇਖੋ ਜੀ, ਸਾਡਾ ਸਾਰਾ ਕੁਝ ਜਲ ਕੇ ਤਬਾਹ ਹੋ ਚੁੱਕਾ। ਦੇਖ, ਆਹ ਮੁੰਡਾ ਬਾਲਟੀਆਂ ਨਾਲ ਬੁਝਾ ਰਿਹਾ ਹੈਗਾ। ਮੇਰਾ ਤਾਏ ਦਾ ਮੁੰਡਾ ਕਾਲਾ ਹੈ ਨਾ ਵੀਰੇ, ਕਾਲੇ, ਇੱਕ ਬਾਲਟੀ ਹੋਰ ਪਾ ਦੇ, ਹੋ ਸਕਦਾ ਸ਼ੁਆ। ਹਾਂ, ਉਹ ਚੀਜ਼ ਹੈ, ਉਹ ਅੱਗ ਨਹੀਂ ਬੁਝੂਗੀ। ਸਾਰਾ ਕੁਝ ਮਿੱਟੀ ਹੋ ਚੁੱਕਿਆ।
ਤਿੰਨ ਕਰੋੜ ਰੁਪਇਆ ਨੁਕਸਾਨ ਹੈ।
ਕੀ ਬਾਤ ਹੈ। ਇੱਕ ਮਿੰਟ ਖੜ ਜਾ। ਹੈਲੋ, ਇਹਦੇ ਵਿੱਚ ਪਤਾ ਕੀ ਆ? ਰੱਜੀ ਰੱਜੀ ਆਏ ਨੇ।
ਨਹੀਂ ਜਾਣਦੇ।
ਹੈਲੋ, ਕੀ ਹੈਗਾ? ਇੱਕ ਮਿੰਟ ਖੜ ਜਾ, ਹੁਣ ਕੁਝ ਹੁਣ ਕੀ ਹੈਗਾ ਜੀ? ਨਹੀਂ ਜਾਣਦੇ ਨਹੀਂ ਸਵੇਰੇ ਕਰਾਂਗੇ ਯਾਰ। ਕੀ ਬਚਾਣਾ ਉਰੇ? ਬੰਦ ਕਰ ਲਈ ਯਾਰ, ਬੰਦ ਕਰ ਇਹਨੂੰ। ਕੀ
ਬੁਰਾ ਹਾਲ ਆ ਯਾਰ ਇਹ ਤਾਂ ਇਹਨਾਂ ਦਾ। ਹੁਣ ਦੇਖ ਲਓ, ਘੰਟੇ ਘੰਟੇ ਬਾਅਦ ਆ ਰਹੇ ਯਾਰ।
ਉਹ ਬਾਈ ਉਹਨੇ ਫਾਇਰ ਬ੍ਰਿਗੇਡ ਉਹ ਵੀ ਨਹੀਂ ਹੈਗੀ ਨਾ।
ਯਾਰ ਕੁਝ ਵੀ ਬਹੁਤ ਮਾੜਾ ਹਾਲ ਆ ਭਰਾ ਯਾਰ।
ਵੈਸੇ ਨਾ ਫਾਟੀ ਦਾ ਟੈਂਕ ਲੱਗਿਆ ਜੀ, ਦੇਖ ਲਓ ਕਿੰਨੇ ਲੱਛਣ ਦੇ ਮਾਰਕੀਟ ਮੜੀ ਵਾਲੇ ਇੱਕ ਪੈਪ ਵੀ ਮੂੰਹ ਪੱਲੇ ਜੀ। ਕੁਛ ਨਹੀਂ ਵੀਰੇ, ਆਪਣਾ ਆਪਸ ਚ ਗੱਲ ਹੈ। ਦੇਖ ਲਓ ਜੀ, ਵੈਸੇ ਫਟ ਜੂਗਾ। ਮੋਹਿਤ, ਮੋਹਿਤ ਜੀ, ਮੋਹਿਤ, ਤੁਸੀਂ ਬਹੁਤ ਕੁਝ ਕਰ ਸਕਦੇ ਹੋ, ਮੈਨੂੰ ਪਤਾ ਜੀ। ਮੋਹਿਤ। ਹਾਂਜੀ, ਬਸ ਉਰੇ ਖੜ ਜਾਓ ਜੀ। ਪਤਾ ਕੀ ਗੱਲ ਹੈ ਜੀ, ਉਹਦੇ ਵਿੱਚ ਕੋਈ
ਬੁਰਾ ਹਾਲ ਆ ਯਾਰ ਇਹ ਤਾਂ ਇਹਨਾਂ ਦਾ। ਹੁਣ ਦੇਖ ਲਓ, ਘੰਟੇ ਘੰਟੇ ਬਾਅਦ ਆ ਰਹੇ ਯਾਰ।
ਉਹ ਬਾਈ ਉਹਨੇ ਫਾਇਰ ਬ੍ਰਿਗੇਡ ਉਹ ਵੀ ਨਹੀਂ ਹੈਗੀ ਨਾ।
ਯਾਰ ਕੁਝ ਵੀ ਬਹੁਤ ਮਾੜਾ ਹਾਲ ਆ ਭਰਾ ਯਾਰ।
ਵੈਸੇ ਨਾ ਫਾਟੀ ਦਾ ਟੈਂਕ ਲੱਗਿਆ ਜੀ, ਦੇਖ ਲਓ ਕਿੰਨੇ ਲੱਛਣ ਦੇ ਮਾਰਕੀਟ ਮੜੀ ਵਾਲੇ ਇੱਕ ਪੈਪ ਵੀ ਮੂੰਹ ਪੱਲੇ ਜੀ। ਕੁਛ ਨਹੀਂ ਵੀਰੇ, ਆਪਣਾ ਆਪਸ ਚ ਗੱਲ ਹੈ। ਦੇਖ ਲਓ ਜੀ, ਵੈਸੇ ਫਟ ਜੂਗਾ। ਮੋਹਿਤ, ਮੋਹਿਤ ਜੀ, ਮੋਹਿਤ, ਤੁਸੀਂ ਬਹੁਤ ਕੁਝ ਕਰ ਸਕਦੇ ਹੋ, ਮੈਨੂੰ ਪਤਾ ਜੀ। ਮੋਹਿਤ। ਹਾਂਜੀ, ਬਸ ਉਰੇ ਖੜ ਜਾਓ ਜੀ। ਪਤਾ ਕੀ ਗੱਲ ਹੈ ਜੀ, ਉਹਦੇ ਵਿੱਚ ਕੋਈ ਫਰਿੱਜ ਦਾ ਸਿਲੰਡਰ ਹੈ, ਉਹਦੇ ਵਿੱਚ ਬਲਾਸਟ ਹੋ ਸਕਦਾ ਹੈ। ਹਾਂਜੀ, ਪੜਾਕੇ ਹੀ ਪਏ ਸਵਾਦਨ।
ਮਸ਼ੀਨਾਂ ਤਿੰਨ ਖੜੀਆਂ ਨੇ ਉੱਥੇ ਆਪਣਾ ਅਹ, ਮੂਨ।
ਪਰ ਇੱਥੇ ਜੀ ਕੋਈ ਨਹੀਂ ਪਹੁੰਚਿਆ ਹਜੇ ਤੱਕ ਤਾਂ। ਦੇਖੋ ਤੁਹਾਨੂੰ ਘੰਟਾ ਹੋ ਗਿਆ।
ਸੰਗਰੂਰ ਵਾਲੀ ਤਾਂ ਆ ਗਈ, ਕਿਉਂ ਵਿੱਕੀ ਹੋਏ?
ਸਾਰਾ ਖੋਖਾ ਤੱਪੀਆਂ, ਖੋਖਾ ਤੱਪੀਆਂ ਸਾਰੀਆਂ ਜੀ। ਹਾਂਜੀ, ਆ ਨਗਰ ਕੌਂਸਲ ਵਾਲੇ ਆ ਗਏ ਸੀ।
ਨਹੀਂ, ਹੁਣ ਇੱਥੇ ਹੀ ਅੱਗੇ ਤੋਂ ਪਿੱਛੇ ਤਾਂ ਨਹੀਂ ਹੈ?
ਸਾਰੀ
ਤੁਰ ਤੱਕ ਹੈ।
ਸਾਰੇ ਇਲੈਕਟ੍ਰੋਨਿਕ ਸਮਾਨ ਹੈ ਜੀ, ਸਾਰਾ ਕਾਸਮੈਟਿਕ ਆ ਜੀ, ਸਾਰੀ ਸਾਰੇ ਕੱਪੜੇ ਨੇ ਜੀ, ਬੋਲਣੇ ਜੀ, ਸਾਰਾ ਅੱਗ ਨੂੰ ਪਕੜ ਕਰਨ ਵਾਲਾ ਸਮਾਨ ਹੈ।
ਕਿਵੇਂ ਇਹ ਤਾਂ ਦੁਬਾਰੇ ਉਹ ਹੋ ਰਹੇ ਨੇ।
ਓਕੇ, ਚਲੋ ਕੋਈ ਗੱਲ।
ਬਿਲਡਿੰਗ ਨਹੀਂ ਬਣਦੀ ਕਰੋੜ ਰੁਪਏ ਦੀ ਤਾਂ ਇਹ।
ਨਹੀਂ ਬੰਦੀ ਜੀ।
ਚੱਲੀਏ, ਆਪਾਂ ਨਹੀਂ ਜਾਣਾ, ਉਹ ਤਾਂ ਉਹ ਤਾਂ ਹੈ ਹੀ ਨਹੀਂ ਕੁਝ।
ਪਤਾ ਨਹੀਂ।
ਹਾਂ ਜੀ, ਕੀ ਬਾਤ ਹੈ ਯਾਰ।
ਲਿਆ ਨੂੰ ਭੈਣ ਉੱਤਰ ਕੇ ਆਊਗਾ। ਓਏ ਅੱਗੀ ਗੱਲ ਸੁਣ।
ਅੰਕਲ, ਕੀ ਕਹਿਣਾ ਚਾਹੋਗੇ, ਜਿਹੜਾ ਇੱਥੇ ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਲੱਗਦਾ ਹੈਗਾ ਵੀ ਫਾਇਰ ਬ੍ਰਿਗੇਡ ਹੁਣ ਤੱਕ ਨਹੀਂ ਪਹੁੰਚੀ?
ਦੇਖੋ, ਫਾਇਰ ਬ੍ਰਿਗੇਡ ਤਾਂ ਪੰਜ ਚਾਰ ਮਿੰਟਾਂ ਦੇ ਵਿੱਚ ਪਹੁੰਚਣ ਵਾਲੇ ਨੇ।
ਜੀ।
ਪਰ ਇਹ ਤਾਂ ਸਾਰਾ ਸੜ ਕੇ ਸੁਆਹ ਹੋ ਗਿਆ। ਜਿੰਨਾ ਸ਼ੈੱਡ ਦੀ ਕਰੀਬ ਦੋ ਸੌ ਫੁੱਟ ਲੰਬਾ ਸ਼ੈੱਡ ਹੈ ਇਹ।
ਜੀ।
ਸਾਰਾ ਸ਼ੈੱਡ ਹੀ ਉੱਪਰਲੇ ਪਾਸਿਓਂ ਸਾਰਾ ਖਤਮ ਹੋ ਕੇ, ਮਤਲਬ ਜੋ ਚਾਦਰਾਂ ਸੀ ਉਹ ਵੀ ਵਿੱਚ ਆ ਗਈਆਂ ਇਸ ਦੇ।
ਹੂੰ।
ਤੇ ਸਾਰਾ ਜਿੰਨਾ ਟੋਟਲ ਸਮਾਨ ਹੈ ਸਾਰਾ ਸੜ ਕੇ ਸੁਆਹ ਹੋ ਗਿਆ। ਕੱਲੀਆਂ ਸਾਈਡ ਵਾਲੀਆਂ ਕੰਧਾਂ ਦਿਖਦੀਆਂ ਨੇ, ਬਾਕੀ ਇਹ ਸਾਰਾ ਕੁਝ ਖਤਮ ਹੋ ਗਿਆ।
ਸਰ, ਕਿੰਨੇ ਕੁ ਦਾ ਨੁਕਸਾਨ ਲੱਗਦਾ ਹੈਗਾ ਜਿਸ ਤਰੀਕੇ
ਨੁਕਸਾਨ ਤਾਂ ਇਹ ਬਿਲਡਿੰਗ ਨਹੀਂ, ਇੱਕ ਕਰੋੜ ਰੁਪਏ ਤੋਂ ਘੱਟ ਤਾਂ ਬਿਲਡਿੰਗ ਹੀ ਨਹੀਂ ਬਣਦੀ ਇਹ।
ਨਾਲ? ਜੀ।
ਤੇ ਆਪਣਾ ਮੈਨੂੰ ਲੱਗਦਾ ਵੀ ਇਹ ਘੱਟ ਤੋਂ ਘੱਟ ਵੀ ਦੋ ਤਿੰਨ ਕਰੋੜ ਰੁਪਏ ਦਾ ਤਾਂ ਘੱਟ ਤੋਂ ਘੱਟ ਦੇ ਵਿੱਚ ਸਮਾਨ ਹੋਏਗਾ।
ਜੀ।
ਉਹ ਵੀ ਸਾਰਾ ਖਤਮ ਹੋ ਗਿਆ ਤੇ ਸਾਰੀ ਬਿਲਡਿੰਗ ਖਤਮ ਹੋ ਗਈ। ਪਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੱਗ ਇੰਨੀ ਭਿਆਨਕ ਹੈ, ਮੈਂ ਸਮਝਦਾ ਇਸ ਤੇ ਕਾਬੂ ਪਾਣਾ, ਕਈ ਫਾਇਰ ਬ੍ਰਿਗੇਡ ਲੱਗਣਗੇ ਤਾਂ ਇਸ ਤੇ ਅੱਗ ਤੇ ਕਾਬੂ ਪਾਇਆ ਜਾਊਗਾ, ਪਰ ਸਮਾਨ ਸਾਰਾ ਸੜ ਕੇ ਸੁਆਹ ਹੋ ਗਿਆ। ਬਹੁਤ ਹੀ ਦੁੱਖ ਦੀ ਗੱਲ ਹੈ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਹੈ। ਜੋ ਸਾਰੀਆਂ ਗੱਡੀਆਂ ਵਗੈਰਾ ਸੀ ਉਹ ਵੀ ਇੱਥੋਂ ਕੱਢ ਲਿੱਤੀਆਂ ਗਈਆਂ। ਜੋ ਕੁਝ ਹੋ ਸਕਿਆ ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਉਹ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਬਾਕੀ ਇਹ ਸਾਰਾ ਬਹੁਤ ਹੀ ਵਧੀਆ ਐਮਾਜ਼ੋਨ ਦਾ ਜਿਹੜਾ ਸ਼ੋਰੂਮ, ਜਿਹੜਾ ਇਲਾਕੇ ਦੀ ਇੱਕ ਸ਼ਾਨ ਸੀ, ਪੂਰੇ ਇਲਾਕੇ 'ਚੋਂ ਲੋਕ ਇੱਥੇ ਆਉਂਦੇ ਸੀ ਤੇ ਬਹੁਤ ਹੀ ਖੁੱਲੀ ਜਗ੍ਹਾ ਤੇ ਤੇ ਵੱਡਾ ਇਹ ਸ਼ੋਰੂਮ ਬਣਾਇਆ ਗਿਆ ਸੀ, ਪਰ ਕੁਛ ਹੀ ਮਹੀਨਿਆਂ ਦੇ ਵਿੱਚ ਇਹ
ਨਹੀਂ ਨਹੀਂ ਨਹੀਂ, ਹੋਰ ਐਵੇਂ ਨਹੀਂ ਹੁੰਦਾ।
ਕੰਧ ਥੋੜੇ ਗਿਰੇਗੀ ਇਹ ਸਾਰੀ।
ਐ ਇੱਕਦਮ ਨਹੀਂ।
ਸਰ, ਕੀ ਸਮਝਦੇ ਹੋ, ਇਹ ਇੱਕ ਵੱਡਾ ਸ਼ੋਰੂਮ ਆਪਣੇ ਲਹਿਰੇ ਦੇ ਵਿੱਚ ਖੁੱਲਿਆ ਸੀਗਾ ਜਿਹੜਾ ਅਹ, ਇੱਕ ਨੁਕਸਾਨ ਵੀ ਬਹੁਤ ਵੱਡਾ ਹੈਗਾ?
ਬਹੁਤ ਦੁੱਖ ਹੈ ਦੇਖੋ ਇਸ ਗੱਲ ਦਾ। ਬੜੀ ਚਾਅ ਤੇ ਉਮੀਦ ਦੇ ਨਾਲ ਜੋ ਇਹ ਸ਼ੋਰੂਮ ਬਣਾਇਆ ਗਿਆ ਸੀ ਤੇ ਵੱਡੀ ਸਹੂਲਤ ਦੇਣ ਦਾ, ਕਿਉਂਕਿ ਜਦੋਂ ਇਹਦਾ ਉਦਘਾਟਨ ਹੋਇਆ ਸੀ ਮੈਂ ਉਸ ਦਿਨ ਵੀ ਇੱਥੇ ਆਇਆ ਸੀ ਤੇ ਪਰ ਦੁੱਖ ਹੈ ਵੀ ਅੱਜ ਇਹਦੀ ਬਰਬਾਦੀ ਤੇ ਅਸੀਂ ਇੱਥੇ ਆਏ ਹਾਂ।
ਜੀ,
ਤੇ ਇਹਨਾਂ ਦਾ ਬਹੁਤ ਵੱਡਾ ਪਲਾਨ ਸੀ, ਸਾਰਾ ਏਸੀ ਕਰਨ ਦਾ ਪਲਾਨ ਸੀ, ਬਹੁਤ ਵੱਡੀ ਸਹੂਲਤ ਲੋਕਾਂ ਨੂੰ ਦੇਣ ਦਾ ਇੱਥੇ ਪ੍ਰੋਗਰਾਮ ਇਹਨਾਂ ਨੇ ਬਣਾਇਆ ਹੋਇਆ ਸੀ, ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ।
ਇਹਦਾ ਇੰਸ਼ੋਰੈਂਸ ਹੈ ਜੀ?
ਮੈਨੂੰ ਹਲੇ ਇੰਸ਼ੋਰੈਂਸ ਬਾਰੇ ਪਤਾ ਨਹੀਂ ਹੈ ਇੰਸ਼ੋਰੈਂਸ ਹੈ, ਕਿਉਂਕਿ ਉਹ ਬੜੀ ਜੋ ਮਾਲਕ ਨੇ
ਤੇ ਸਰਕਾਰ ਨੂੰ ਇਸ ਪਰਿਵਾਰ ਦੀ ਮਾਲੀ ਮਦਦ ਦੇਣ ਲਈ ਕੁਛ ਬੇਨਤੀ ਕਰੋਗੇ ਕਿ
ਤਾਂ ਦੇਖੋ, ਉਹ ਬੜੇ ਹਲੇ ਵਿਚਾਰਾ ਇਸ ਸਥਿਤੀ ਦੇ ਵਿੱਚ ਹੈ, ਕੁਝ ਬੋਲ ਨਹੀਂ ਸਕਦਾ।
ਕਿ ਤੁਸੀਂ ਆਪਣੇ
ਬਿਲਕੁਲ ਕੋਸ਼ਿਸ਼ ਕਰਾਂਗੇ ਸਾਰੀ।
ਕੁਦਰਤੀ ਆਫਤਾਂ ਦੇ ਵਿੱਚੋਂ।
ਹਾਂ ਬਿਲਕੁਲ, ਜੋ ਵੀ ਕੁਝ ਸੰਭਵ ਹੋ ਸਕੇ ਅਸੀਂ ਇਸ ਦੀ ਮਦਦ ਕਰਾਂਗੇ।
ਇੱਕ ਮਿੰਟ। ਹਾਂਜੀ, ਕੀ ਨਾਮ ਹੈ ਵੀਰੇ ਤੁਹਾਡਾ?
ਮੋਹਿਤ ਗੋਇਲ ਜੀ।
ਮੋਹਿਤ ਗੋਇਲ, ਕਿੰਨਾ ਕੁ ਜਿਹੜਾ ਹੈ ਨੁਕਸਾਨ ਹੋਇਆ, ਕੀ ਨਾਂ ਤੇ ਜਿਹੜੀ ਇਹ ਸ਼ਾਪ ਹੈ, ਕਿੱਥੇ ਹੈਗੀ ਆ?
ਵੀਰ ਜੀ, ਆਪਣਾ ਟ੍ਰਿਪਲ ਐਸ ਦੇ ਨਾਮ ਤੇ ਸੀ ਐਮਾਜ਼ੋਨ ਦਾ ਗਡਾਊਨ ਸੀਗਾ ਤੇ ਤਕਰੀਬਨ ਸਾਡੇ ਤੇ ਐਲਈਡੀ, ਫ੍ਰਿਜ ਵਗੈਰਾ, ਕੱਪੜੇ ਵਗੈਰਾ ਸਾਰਾ ਕੁਝ ਸੀਗਾ ਤੇ ਤਕਰੀਬਨ ਪੰਜ ਛੇ ਕਰੋੜ ਦਾ ਨੁਕਸਾਨ ਹੈ ਜੀ ਸਾਡਾ।
ਜੀ। ਹੂੰ। ਹੁਣ ਤੱਕ ਫਾਇਰ ਬ੍ਰਿਗੇਡਾਂ ਪਹੁੰਚੀਆਂ, ਕਿੰਨਾ ਕੁ ਨੁਕਸਾਨ ਜਿਹੜਾ, ਕਿਵੇਂ, ਕਾਰਨ ਕੀ ਲੱਗਦਾ ਹੈਗਾ, ਕਿਸ ਕਾਰਨਾਂ ਕਰਕੇ ਜਿਹੜਾ ਹੋਇਆ?
ਦੇਖੋ, ਉਹਦੇ ਬਾਰੇ ਸਾਨੂੰ ਹਜੇ ਕੁਝ ਨਹੀਂ ਪਤਾ ਜੀ, ਕੁਝ ਕਹਿ ਨਹੀਂ ਸਕਦੇ, ਬਟ ਸਾਨੂੰ ਤਾਂ ਜਦੋਂ ਫੋਨ ਆਇਆ ਕੋਈ ਕਿ ਇੱਥੇ ਅੱਗ ਲੱਗੀ ਆ, ਅਸੀਂ ਨਾਲ ਦੇ ਪਹੁੰਚ ਗਏ।
ਕੁਝ ਬਚਿਆ ਹੈ, ਕੁਝ ਲੱਗਦਾ ਹੈ ਵੀ?
ਨਹੀਂ।
ਕੋਈ ਫਾਇਰ ਬ੍ਰਿਗੇਡ ਪਹੁੰਚੀ ਹੁਣ ਤੱਕ?
ਨਹੀਂ, ਹਜੇ ਫਿਲਹਾਲ ਤਾਂ ਕੋਈ ਪਹੁੰਚੀ ਨਹੀਂ, ਬਟ
ਕਿੰਨਾ ਸਮਾਂ ਹੋ ਗਿਆ ਅੱਗ ਲੱਗੀ ਨੂੰ?
ਤਕਰੀਬਨ ਹੋ ਗਿਆ ਜੀ ਅੱਧਾ ਪੌਣਾ ਘੰਟਾ ਮੇਰੇ ਹਿਸਾਬ ਨਾਲ।
ਅੱਧਾ ਪੌਣਾ ਘੰਟਾ।
ਇਹ ਅਮ, ਸ਼ਹਿਰ ਚ ਹੈ ਨਹੀਂ ਆਪਣੀ?